ਭਗਵੰਤ ਮਾਨ ਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਚੰਗੇ ਹੋਵੋਗੇ। ਤੁਸੀਂ ਤਾਂ ਬਿਲਕੁਲ ਵਧੀਆ, ਪਰ ਜਿਹੜੇ ਪੰਜਾਬ ਦੇ ਲੋਕ ਆ, ਇਹਨਾਂ ਦਾ ਮਾੜਾ ਹਾਲ ਆ। ਇਹਨਾਂ ਦੀ ਕੋਈ ਬਾਤ ਨਹੀਂ ਪੁੱਛਦਾ, ਚਾਹੇ ਉਹ ਦਿੱਲੀ ਧਰਨੇ ਤੇ ਹੋਵੇ, ਚਾਹੇ ਉਹ ਪੰਜਾਬ ਦੇ ਵਿੱਚ ਹੋਵੇ। ਤੁਹਾਡਾ ਜਿਹੜਾ ਜ਼ੋਰ ਆ, ਜਿਹੜੇ ਪੰਜਾਬ ਦੇ ਵਿੱਚ ਬੋਲਦੇ ਆ, ਉਹਨਾਂ ਤੇ ਤਾਂ ਬਹੁਤ ਜ਼ਿਆਦਾ ਚੱਲ ਜਾਂਦਾ। ਮੈਂ ਗੱਲ ਕਰਨ ਲੱਗਿਆ ਕੱਲ ਦੀ, ਜਿਹੜੇ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਜਲੰਧਰ ਜਾ ਰਹੇ ਸੀ ਤੇ ਰੋਪੜ ਦੇ ਸਤਲੁਜ ਦਰਿਆ ਦੇ ਵਿੱਚ ਨਜਾਇਜ਼ ਮਾਈਨਿੰਗ ਚੱਲ ਰਹੀ, ਉਹਨਾਂ ਨੇ ਲਾਈਵ ਹੋ ਕੇ ਵਿਖਾਇਆ। ਹੁਣ ਉਹ ਸਾਬਕਾ ਮੁੱਖ ਮੰਤਰੀ ਆ, ਉਹ ਕੋਈ ਝੂਠ ਤਾਂ ਬੋਲਣਗੇ ਨਹੀਂ। ਪਰ ਹੁਣ ਤੁਸੀਂ ਇਹ ਗੱਲ ਦੱਸੋ ਕਿ ਤੁਹਾਡਾ ਜਦੋਂ ਵੀ ਤੁਸੀਂ ਆਏ ਆ, ਤੁਸੀਂ ਇਹ ਕਿਹਾ ਕਿ ਕਾਂਗਰਸੀ ਮਾੜੇ ਆ, ਕਈਆਂ ਤੇ ਪਰਚੇ ਪਾਤੇ, ਕਦੇ ਸਰਦਾਰ ਸੁਖਪਾਲ ਸਿੰਘ ਖਹਿਰਾ ਤੇ, ਕਦੇ ਸਰਦਾਰ ਚਰਨਜੀਤ ਸਿੰਘ ਚੰਨੀ ਤੇ, ਹੁਣ ਕਦੇ ਪਰਚੇ ਪਾਤੇ ਭਾਨੇ ਸਿੱਧੂ ਤੇ, ਕਦੇ ਪਰਚੇ ਪਾਤੇ ਲੱਖੇ ਸਿਧਾਣੇ ਤੇ, ਕਦੇ ਪਰਚੇ ਪਾਤੇ ਝੋਟੇ ਵਰਗਿਆਂ ਤੇ ਜਿਹੜੇ ਨਸ਼ੇ ਦੇ ਵਿਰੁੱਧ ਚੱਲਦੇ ਸੀ। ਇਸ ਟਾਈਮ ਨਜਾਇਜ਼ ਮਾਈਨਿੰਗ ਹੋ ਰਹੀ ਆ, ਲੋਕਾਂ ਦਾ ਬੁਰਾ ਹਾਲ ਹੋਇਆ ਪਿਆ। ਹੁਣ ਲੋਕ ਕਹਿਣਗੇ ਲੋਕਾਂ ਦਾ ਬੁਰਾ ਹਾਲ ਕਿਵੇਂ ਹੋ ਗਿਆ? ਬੁਰਾ ਹਾਲ ਹੋ ਗਿਆ ਐ ਕਿ ਜਿਹੜਾ ਤਾਂ ਬੰਦਾ ਸਰਦਾ ਵਰਦਾ, ਉਹਨੂੰ ਰੇਤਾ ਭਲਾ ਪੰਜਾਹ ਰੁਪਏ ਫੁੱਟ ਹੋ ਜੇ, ਭਲਾ ਪੰਜ ਸੌ ਰੁਪਏ ਫੁੱਟ ਹੋ ਜੇ, ਉਹਨੂੰ ਕੋਈ ਪਰਵਾਹ ਨਹੀਂ। ਪਰ ਜਿਹੜੇ ਆ ਗਰੀਬ ਲੋਕ, ਜਿਨ੍ਹਾਂ ਜਿਨ੍ਹਾਂ ਦੇ ਕਈ ਵਾਰ ਪੰਦਰਾਂ ਪੰਦਰਾਂ ਹਜ਼ਾਰ ਰੁਪਈਆ ਫਲੱਸ਼ ਦਾ ਆਉਂਦਾ, ਕਿਹਾ ਭਾਈ ਤੁਹਾਨੂੰ ਗਰੀਬ ਆ, ਤੁਹਾਨੂੰ ਫਲੱਸ਼ ਦਿੱਤੀ, ਉਹਨਾਂ ਨੂੰ ਇਹ ਕਹਿੰਦੇ ਆ ਪੰਦਰਾਂ ਹਜ਼ਾਰ ਰੁਪਈਏ ਦੇ ਵਿੱਚ ਤੁਸੀਂ ਇਹਨੂੰ ਮੁਕੰਮਲ ਕਰੋ, ਪੂਰੀ ਕਰੋ। ਤੇ ਪਰ ਗਿਆਰਾਂ ਹਜ਼ਾਰ ਰੁਪਈਏ ਦੀ ਰੇਤੇ ਦੀ ਟਰਾਲੀ ਬਣਦੀ ਆ, ਇਕਤਾਲੀ ਰੁਪਈਏ ਫੁੱਟ ਰੇਤਾ। ਖੁਦ ਮੈਂ ਆਪਦੇ ਘਰੇ ਸਟਾਇਆ, ਕੋਈ ਬੰਦਾ ਮੈਨੂੰ ਝੂਠਾ ਨਹੀਂ ਕਰ ਸਕਦਾ। ਮੈਂ ਗੂਗਲ ਪੇ ਰਾਹੀਂ ਪੈਸੇ ਦਿੱਤੇ ਸੀਗੇ ਦੋ ਹਜ਼ਾਰ ਤੇਈ ਦੇ ਵਿੱਚ, ਇਹ ਨੋਟ ਕਰੋ ਗੱਲ। ਫਿਰ ਮੈਂ ਗੱਲ ਇਹ ਕਰਨ ਲੱਗਿਆ ਕਿ ਜਿਹੜਾ ਗਰੀਬ ਬੰਦਾ ਉਹ ਕਮਰਾ ਪਾਉਣ ਜੋਗਰਾ ਨਹੀਂ ਰਿਹਾ। ਜਿਹੜੀ ਕਦੇ ਰੇਤੇ ਦਾ ਟਰਾਲਾ, ਜਿਹੜਾ ਟਰਾਲਾ ਹੁੰਦਾ ਸੀ ਕਦੇ ਤਗੜਾ, ਉਹ ਕਦੇ ਗਿਆਰਾਂ ਹਜ਼ਾਰ ਚ ਆਉਂਦਾ ਸੀ ਤੇ ਅੱਜ ਕੱਲ੍ਹ ਤਾਂ ਤਿੰਨ ਸੌ ਫੁੱਟ ਰੇਤਾ ਜਿਹੜਾ ਉਹ ਗਿਆਰਾਂ ਹਜ਼ਾਰ ਬਾਰਾਂ ਹਜ਼ਾਰ ਦੇ ਵਿੱਚ ਆਉਂਦਾ। ਹੁਣ ਜਿਹੜੀ ਗੱਲ ਮੈਂ ਇਹ ਕਰਨ ਲੱਗਿਆ ਕਿ ਗਰੀਬ ਬੰਦਾ ਕਮਰਾ ਤਾਂ ਦੂਰ ਦੀ ਗੱਲ ਆ, ਕਹਿੰਦਾ ਸੱਚੀ ਸੱਚ ਸੁਨਾਮ ਦਾ ਮੈਂ ਤੁਹਾਡੇ ਅੱਗੇ, ਮਾਫ ਮੈਨੂੰ ਇਹ ਕਰ ਦਿਓ ਜੇ ਗੱਲ ਕੌੜੀ ਲੱਗੇ। ਜਿਹੜੇ ਗਰੀਬ ਲੋਕ ਆ, ਜਦੋਂ ਉਹਨਾਂ ਦੇ ਧੀਆਂ ਪੁੱਤ ਨਹਾਉਂਦੇ ਆ ਬਾਥਰੂਮਾਂ ਦੇ ਵਿੱਚ ਤੇ ਉਹਦੇ ਮਾਂ ਪੱਲੀ ਪਾ ਦਿੰਦੀ ਆਸੇ-ਪਾਸੇ ਕੰਧਾਂ ਤੇ, ਤਾਂ ਕਿ ਮੇਰੇ ਬੱਚਿਆਂ ਦਾ ਪਿੰਡਾ ਨਾ ਦਿਖੇ ਕਿਸੇ ਨੂੰ ਨਹਾਉਣ ਲੱਗਿਆਂ। ਹੁਣ ਲੋਕ ਕਹਿਣਗੇ ਗੱਲਾਂ ਐਵੇਂ ਹੀ ਆ। ਇਹ ਬਾਈ ਗੱਲਾਂ ਐਵੇਂ ਨਹੀਂ ਗੀਆਂ। ਪੰਜਾਬ ਦੇ ਵਿੱਚ ਜਦੋਂ ਜਾਓਗੇ ਤੁਸੀਂ, ਪੰਜਾਬ ਦੇ ਵਿੱਚ ਹੀ ਰਹਿੰਦੇ ਆ, ਤੇ ਪਿੰਡਾਂ ਦੇ ਵਿੱਚ ਗੇੜਾ ਮਾਰੋ, ਜਿਹੜੇ ਗਰੀਬ ਘਰ ਆ ਉਹਨਾਂ ਨੇ ਬਾਥਰੂਮ ਦੀ ਜਿਹੜੀ ਚੁਨਾਈ ਆ ਉਹ ਕੀਤੀ ਹੋਈ ਆ ਗਾਰੇ ਦੇ ਵਿੱਚ, ਤੇ ਧੁੱਪ ਦੇ ਨਾਲ ਗਾਰਾ ਖੁਰ ਜਾਂਦਾ, ਫਿਰ ਉਹ ਮੋਰੀਆਂ ਪੈ ਜਾਂਦੀਆਂ, ਇੰਨਾ ਇੰਨਾ ਸੰਨ ਪੈ ਜਾਂਦਾ।
ਕਦੇ ਗਰੀਬਾਂ ਦੀ ਜ਼ਿੰਦਗੀ ਵੀ ਵੇਖ ਕੇ ਅਖੇ ਮੈਂ ਦੱਸਣਾ ਚਾਹੁੰਦਾ, ਮੈਂ ਲਿਖਣਾ ਚਾਹੁੰਦਾ ਕੁਝ ਦਰਦ ਗਰੀਬਾਂ ਦਾ। ਭਗਵੰਤ ਮਾਨ ਜੀ, ਤੁਸੀਂ ਪੰਜਾਬ ਵਾਸਤੇ ਰੌਲਾ ਪਾ ਕੇ ਆਏ ਸੀ, ਪਰ ਪੰਜਾਬ ਦਾ ਵਿਕਾਸ ਨਹੀਂ ਹੋਇਆ। ਪੰਜਾਬ ਰੰਗਲਾ ਪੰਜਾਬ ਨਹੀਂ ਬਣਿਆ, ਤੁਹਾਡਾ ਪਰਿਵਾਰ ਰੰਗਲਾ ਪੰਜਾਬ ਬਣ ਗਿਆ। ਕੱਲ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਤੁਹਾਡੀ ਨਜਾਇਜ਼ ਮਾਈਨਿੰਗ ਵਿਖਾਈ ਆ। ਹੁਣ ਦੱਸੋ ਕੌਣ ਕਰ ਰਿਹਾ, ਕੌਣ ਨਹੀਂ ਕਰ ਰਿਹਾ? ਤੁਹਾਡੇ ਕਈ ਵਾਰ ਆ ਜਿਹੜਾ ਹਰਜੋਤ ਬੈਂਸ ਆ, ਇਹਦਾ ਰੌਲਾ ਪੈ ਗਿਆ। ਇਹਨਾਂ ਤੇ ਤੁਹਾਡਾ ਜ਼ੋਰ ਨਹੀਂ ਚੱਲਦਾ। ਜਿਹੜੇ ਬੰਦੇ ਪੰਜਾਬ ਵਾਸਤੇ ਬੋਲਦੇ ਆ, ਉਹਨਾਂ ਵਾਸਤੇ ਜ਼ੋਰ ਚੱਲਦਾ। ਤੁਹਾਡੇ ਵਿਅਕਤੀ ਨਜਾਇਜ਼ ਮੁੰਸ਼ੀ ਬਣ ਬਣ ਕੇ ਫੋਨ ਕਰਦੇ ਆ। ਕਦੇ ਪ੍ਰੇਮ ਚੰਦ ਦਾ ਮੁੰਡਾ ਬਣ ਜਾਂਦਾ ਕੋਈ, ਕੋਈ ਕਿਸੇ ਦਾ ਬਣ ਜਾਂਦਾ ਮੁੰਡਾ, ਤੇ ਉਹ ਫੋਨ ਕਰਦੇ ਆ। ਤੁਸੀਂ ਲੋਕਾਂ ਦੇ, ਤੁਸੀਂ ਲੀਡਰਾਂ ਦੇ ਖਿਲਾਫ ਇੰਨੇ ਕੁ ਸ਼ਬਦ ਬੋਲੇ ਆ। ਕਦੇ ਹਰਸਿਮਰਤ ਕੌਰ ਨੂੰ ਸੁਖਬੀਰ ਬਾਦਲ ਵੀ ਬੀਬਾ ਹਰਸਿਮਰਤ ਕੌਰ ਕਹਿੰਦਾ ਸੀ ਤੇ ਤੁਸੀਂ ਸਿਮਰੋ ਭਾਬੀ ਕਹਿੰਦੇ ਰਹੇ ਆ। ਉਹਨਾਂ ਨੇ ਤੁਹਾਡੇ ਤੇ ਪਰਚਾ ਨਹੀਂ ਪਾਇਆ, ਉਹਨਾਂ ਨੇ ਤੁਹਾਨੂੰ ਤੰਗ ਨਹੀਂ ਕੀਤਾ, ਉਹ ਫਿਰ ਲੋਕਤੰਤਰ ਬਚਾਉਂਦੇ ਰਹੇ। ਤੁਸੀਂ ਕੈਪਟਨ ਅਮਰਿੰਦਰ ਸਿੰਘ ਨੂੰ ਕੀ ਕੁਝ ਬੋਲਦੇ ਰਹੇ ਆ, ਚਰਨਜੀਤ ਸਿੰਘ ਚੰਨੀ ਨੂੰ ਕੀ ਕੁਝ ਬੋਲਦੇ ਰਹੇ ਆ, ਉਹਨਾਂ ਨੇ ਨਜਾਇਜ਼ ਹੱਥ ਨਹੀਂ ਪਾਇਆ। ਇਹ ਕੋਈ ਗੱਲਾਂ ਮੈਂ ਆਪਦੇ ਕੋਲੋਂ ਨਹੀਂ ਕਹਿ ਰਿਹਾ, ਤੁਹਾਡੀਆਂ ਜਿਹੜੀਆਂ ਵੀਡੀਓ ਪਈਆਂ ਸੁਣ ਲਓ ਜਾ ਕੇ। ਮੰਦਬੁੱਧੀ ਬੱਚਾ ਕਹਿੰਦੇ ਰਹੇ ਆ ਸੁਖਬੀਰ ਬਾਦਲ ਨੂੰ। ਅੱਜ ਤੁਸੀਂ ਆਪਦੇ ਅੱਜ ਅੱਜ ਆਪਦੇ ਆਪ 'ਚ ਤੁਸੀਂ ਇੱਜ਼ਤ ਭਾਲਦੇ ਆ, ਜੋ ਸ਼ਬਦ ਬੋਲਦੇ ਰਹੇ ਆ। ਗੱਲ ਕੀਤੀ ਸੀ ਰੰਗਲਾ ਪੰਜਾਬ ਨਹੀਂ ਬਣਿਆ, ਤੁਹਾਡਾ ਪਰਿਵਾਰ ਬਣਿਆ ਰੰਗਲਾ। ਜਿਹੜਾ ਰੰਗਲਾ ਪਰਿਵਾਰ ਬਣਿਆ, ਮੈਂ ਰੰਗ ਗਿਣਾ ਸਕਦਾ। ਪਹਿਲਾ ਤਾਂ ਸੋਨੇ ਦਾ ਰੰਗ, ਦੂਜਾ ਗੱਡੀਆਂ ਦਾ ਰੰਗ, ਤੀਜਾ ਪੈਸੇ ਦਾ ਰੰਗ, ਚੌਥਾ ਪਾਵਰ ਦਾ ਰੰਗ ਤੇ ਪੰਜਵਾਂ ਰੰਗ ਉਹ ਅਨੋਖਾ ਹੀ ਰੰਗ ਆ ਵੀ ਜਿਹੜਾ ਮਰਜ਼ੀ ਰੰਗ ਚੜਾ ਲਓ, ਹੁਣ ਪੰਜਾਬ ਹੀ ਤੁਹਾਡਾ। ਰੇਤੇ ਦਾ ਰੰਗ। ਹੁਣ ਮੈਂ ਰੇਤੇ ਦੀ ਗੱਲ ਇਹ ਕਰਨ ਲੱਗਿਆ ਕਿ ਰੇਤ ਮਾਫੀਆ ਤੁਸੀਂ ਕਹਿੰਦੇ ਅਸੀਂ ਬੰਦ ਕਰਤੀ ਆ, ਤੁਸੀਂ ਕਹਿੰਦੇ ਅਸੀਂ ਆਹ ਕਰਤਾ। ਰੇਤ ਮਾਫੀਆ ਇਹ ਚੱਲਦੀ ਆ ਰਹੀ, ਇਹਨੂੰ ਬੰਦ ਕਰਨੀ ਆ ਤੇ ਇਹਨੂੰ ਸਰਕਾਰੀ ਮਹਿਕਮਾ ਕਰ ਦਿਓ ਇਹਨੂੰ, ਨਾਲੇ ਲੋਕਾਂ ਨੂੰ ਰੁਜ਼ਗਾਰ ਮਿਲ ਜੇ। ਤੁਸੀਂ ਆਹਨੇ ਆ ਨਾ ਸਾਲ ਦਾ ਤੀਹ ਪੈਂਤੀ ਹਜ਼ਾਰ ਕਰੋੜ ਰੁਪਈਆ ਉਹ ਪੰਜਾਬ ਦੇ ਖਾਤੇ ਪੈਂਦਾ। ਸਾਨੂੰ ਤਾਂ ਅੱਜ ਤੱਕ ਇਹ ਨਹੀਂ ਪਤਾ ਲੱਗਾ ਵੀ ਉਹ ਖਾਤੇ ਕਿਹੜੇ, ਅਸੀਂ ਤਾਂ ਬੰਦਾ ਭਾਲਦੇ ਫਿਰਦੇ ਆ ਵੀ ਉਹ ਕਿਹਦੇ ਖਾਤੇ 'ਚ ਜਾ ਰਿਹਾ। ਅੱਜ ਤੱਕ ਵੀ ਪੰਜਾਬ ਨੇ ਤੁਹਾਡੀ ਝੋਲੀਆਂ ਦੇ ਵਿੱਚ ਭੀਖ ਪਾਈ ਆ, ਪਰ ਪੰਜਾਬ ਨੂੰ ਤੁਸੀਂ ਕੁਝ ਦੇ ਨਹੀਂ ਸਕੇ। ਜੇਕਰ ਆਟਾ, ਰਾਸ਼ਨ, ਦਾਲ ਦੀ ਗੱਲ ਕਰਦੇ ਆ, ਜਿਹੜਾ ਤੁਸੀਂ ਕਹਿੰਦੇ ਆ ਵੀ ਅਸੀਂ ਆਹ ਦੇਤਾ, ਮੈਂ ਇਹ ਵੀ ਕਹਿ ਦੇਵਾਂ ਕਿ ਇਹ ਵੀ ਤੇਰੀ ਦੇਣ ਨਹੀਂ ਕਿ ਜਿਹੜਾ ਆਟਾ ਪੀਸ ਪੀਸ ਦਿੰਨਾ, ਇਹ ਵੀ ਦੇਣ ਸਾਡੀ ਆ। ਤੇਰੀ ਤਾਂ ਕੋਈ ਸਾਈਕਲ ਤੇ ਫੋਟੋ ਨਹੀਂ ਲਾਉਂਦਾ ਸੀ, ਤੇ ਅੱਜ ਤੂੰ ਵੇਖ ਲੈ, ਇਹ ਹਿਸਾਬ ਲਾ ਲਾ ਵੀ ਤੇਰੀਆਂ ਅੱਜ ਫੋਟੋਆਂ ਉਹ ਰਾਸ਼ਨ ਕਾਰਡ ਤੇ ਆ। ਉਹ ਰਾਸ਼ਨ ਜਿਹੜਾ ਹੁੰਦਾ, ਉਹ ਬਾਦਲ ਦੀ ਤਾਂ ਰਾਸ਼ਨ ਕਾਰਡ ਤੇ ਹੁੰਦੀ ਸੀ, ਤੇ ਤੇਰੀ ਤਾਂ ਥੈਲਿਆਂ ਤੇ ਫੋਟੋ ਆਉਣ ਲੱਗ ਗਈ ਆ ਵੀ ਆ ਰਿਹਾ ਭਗਵੰਤ ਮਾਨ। ਅੱਧੀ ਭੁੱਖ ਤਾਂ ਨਾ ਸਹੀ ਮਾਇਨੇ ਵੇਖ ਕੇ, ਤੈਨੂੰ ਵੇਖ ਕੇ ਮਰ ਜਾਂਦੀ ਵੀ ਓ ਹੋ ਹੋ ਹੋ।
ਇਹਨੂੰ ਕਿੱਧਰ ਬਣਾ ਬੈਠੇ, ਇੱਥੇ ਫੋਟੋ, ਇੱਥੇ ਫੋਟੋ। ਪੰਜਾਬ ਟੈਕਸ ਦਿੰਦਾ ਆ ਰਿਹਾ, ਪਰ ਪੰਜਾਬ ਨੂੰ ਤੁਸੀਂ ਕੁਝ ਨਹੀਂ ਦਿੱਤਾ। ਸ਼ਰਾਬ ਮਹਿਕਮੇ ਦੇ ਵਿੱਚ ਕਈ ਤਰ੍ਹਾਂ ਦੇ ਆ ਲੋਕਾਂ ਤੋਂ ਅਨਲੀਗਲ ਤੌਰ ਤੇ ਕਰੋੜਾਂ ਰੁਪਈਆ ਵਸੂਲਿਆ ਜਾ ਰਿਹਾ। ਮੈਂ ਕਈ ਵਾਰ ਦੱਸਿਆ ਕਿ ਬੋਤਲ ਤੇ ਲਿਖਿਆ ਢਾਈ ਸੌ ਆ ਡੇਢ ਸੌ ਤੇ ਲੋਕਾਂ ਤੋਂ ਵਸੂਲਿਆ ਜਾ ਰਿਹਾ ਢਾਈ ਸੌ, ਲਗਭਗ ਸੌ ਕਰੋੜ ਰੁਪਈਏ ਦੀ ਇਹ ਸ਼ਰਾਬ ਚੋਂ ਲੁੱਟ। ਜਦੋਂ ਲੋਕ ਪੀਣੋਂ ਤਾਂ ਨਹੀਂ ਹਟਦੇ, ਫਿਰ ਇਹਨੂੰ ਵੀ ਸਰਕਾਰੀ ਮਹਿਕਮਾ ਕਰੋ ਤੇ ਰੁਜ਼ਗਾਰ ਤਾਂ ਮਿਲੇ। ਇਹ ਸਾਰੇ ਦਾ ਸਾਰਾ ਵਿਕਾਸ ਤੁਹਾਡਾ ਹੋ ਰਿਹਾ, ਸਾਨੂੰ ਤਾਂ ਇਹ ਨਹੀਂ ਪਤਾ। ਅਸੀਂ ਤਾਂ ਟੁੱਟੀਆਂ ਚੱਪਲਾਂ ਦੇ ਵਿੱਚ ਰਹਿੰਦੇ ਆ ਤੇ ਤੇਰੇ ਆ ਤਿੰਨ ਤਿੰਨ ਲੱਖ ਦੇ ਜਿਹੜੇ ਬੂਟ ਪਾਏ ਆ, ਉਹ ਪੰਜਾਬ ਵੇਖੀ ਜਾਂਦਾ। ਸਾਨੂੰ ਤਾਂ ਕੋਈ ਗਿਫਟ ਚੱਪਲਾਂ ਨਹੀਂ ਕਰਦਾ, ਤੈਨੂੰ ਤਿੰਨ ਤਿੰਨ ਲੱਖ ਦੇ ਬੂਟ ਗਿਫਟ ਕਰਤੇ। ਫਿਰ ਅਸੀਂ ਤਾਂ ਹੁਣ ਕਿਸੇ ਦਾ ਕੰਮ ਕੋਈ ਨਹੀਂ ਕੱਢਿਆ। ਹੁਣ ਜੇ ਤੂੰ ਕਿਸੇ ਦਾ ਕੋਈ ਤੀਹ ਲੱਖ ਦਾ ਕੰਮ ਕੱਢਿਆ ਹੋਊਗਾ, ਫਿਰ ਅਸੀਂ ਤਾਂ ਇਹੀ ਸੋਚ ਸਕਦੇ ਹਾਂ ਨਾ, ਜੇ ਹੁਣ ਕਵੇਂ ਵੀ ਸਬੂਤ ਦੇ, ਫਿਰ ਗਾਨੀ ਚੋਰੀ ਦਾ ਕਿਹੜਾ ਸਬੂਤ ਸੀਗਾ? ਫਿਰ ਇਸੇ ਤਰ੍ਹਾਂ ਅਸੀਂ ਇਹ ਆਹਨੇ ਆ ਕਿ ਭਾਈ ਸਾਹਿਬ ਕਿ ਤੁਸੀਂ ਹਰ ਕੋਈ ਮੁੱਦਾ ਚੱਕਿਆ, ਹੁਣ ਦੱਸੋ ਵੀ ਅੱਜ ਹੋ ਕੀ ਰਿਹਾ? ਅੱਜ ਨਜਾਇਜ਼ ਮਾਈਨਿੰਗ ਚੱਲ ਰਹੀ ਆ। ਇਹ ਮੈਂ ਨਹੀਂ ਆਂਹਦਾ, ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੇ ਅੱਜ ਜਿਹੜਾ ਲਾਈਵ ਹੋ ਕੇ ਵਿਖਾਇਆ। ਅੱਜ ਤੁਹਾਡੀ ਸਰਕਾਰ ਦੇ ਵਿੱਚ ਇਹ ਕੰਮ ਹੋ ਰਹੇ ਆ ਤੇ ਇਹਨੂੰ ਰੋਕੂਗਾ ਕੌਣ? ਅੱਜ ਵੀ ਕਹਿ ਦੇ ਕਿ ਬਾਦਲ ਗਲਤ ਆ, ਅੱਜ ਵੀ ਕਹਿ ਕਾਂਗਰਸੀ ਗਲਤ ਆ, ਅੱਜ ਵੀ ਕਹਿ ਬੀਜੇਪੀ ਵਾਲੇ ਗਲਤ ਆ। ਇਸ ਟਾਈਮ ਤਾਂ ਪੰਜਾਬ 'ਚ ਤੇਰੀ ਸਰਕਾਰ ਆ, ਤੇਰੀ ਤੂਤੀ ਬੋਲਦੀ ਆ। ਪਤਾ ਕਰ ਉਹ ਕੌਣ ਆ। ਕਈਆਂ ਦੇ ਜਿਨ੍ਹਾਂ ਦੇ ਰੌਲੇ ਪੈਂਦੇ ਆ, ਤੂੰ ਉਹਨਾਂ ਨੂੰ ਬੁੱਕਲ 'ਚ ਲੈ ਕੇ ਚੁੱਪ ਕਰਾ ਦਿੰਨਾ ਰੌਲੇ। ਕਟਾਰੂ ਚੱਕ ਦਾ ਰੌਲਾ ਪਿਆ ਤਾਂ ਚੁੱਪ ਹੋਇਆ, ਆ ਹਰਜੋਤ ਬੈਂਸ ਦਾ ਵਿਕਰਮਜੀਤ ਮਜੀਠੀਏ ਨੇ ਰੌਲਾ ਪਾਇਆ ਤਾਂ ਚੁੱਪ ਹੋਇਆ, ਤੇ ਅੱਜ ਭਗਵੰਤ ਮਾਨ ਸਿਆਂ ਮੇਰੇ ਵਰਗੇ ਬੋਲਦੇ ਆ, ਤੂੰ ਉਹਨਾਂ ਤੇ ਪਰਚੇ ਪਵਾਉਂਦੀਆਂ ਧਮਕੀਆਂ ਦਵਾਉਣਾ। ਯਾਦ ਰੱਖ ਕਿ ਸਮਾਂ ਸਮਾਂ ਸਮਰੱਥ, ਕਦੇ ਅਰਜਨ ਤੇ ਕਦੇ ਅਰਜਨ ਦੇ ਹੱਥ। ਕਦੇ ਵੇਲਾ ਸੀ ਤੇਰੇ ਨਾਲ ਗਵਾਂਢੀ ਨਹੀਂ ਤੁਰਦੇ ਸੀ, ਅੱਜ ਵੇਲਾ ਤੇਰੇ ਨਾਲ ਗਨਮੈਨ ਹਜ਼ਾਰਾਂ ਦੀ ਤਾਦਾਦ 'ਚ ਤੁਰਦੇ ਆ। ਕੋਈ ਵੇਲਾ ਸੀ ਕਿ ਤੁਸੀਂ ਕਰਜ਼ਾਈ ਸੀ, ਤੁਹਾਡੀ ਬਾਪੂ ਜੀ ਦੀ ਪੈਨਸ਼ਨ ਦੇ ਨਾਲ ਗੁਜ਼ਾਰਾ ਨਹੀਂ ਹੁੰਦਾ ਸੀ, ਤੇ ਅੱਜ ਵੇਖ ਭਗਵੰਤ ਮਾਨ ਸਿਆਂ, ਤੁਹਾਡੇ ਕੋਲ ਸੋਨਾ ਆ ਗਿਆ, ਤਿੰਨ ਲੱਖ ਦੇ ਬੂਟ ਤੇਰੇ ਪਾਏ ਆ ਤੇ ਅੱਜ ਗੱਡੀਆਂ ਤੇਰੇ ਕੋਲ ਟੌਪ ਦੀਆਂ। ਸਮਾਂ ਸਮਾਂ ਸਮਰੱਥ ਆ, ਕਦੇ ਅਰਜਨ ਤੇ ਕਦੇ ਅਰਜਨ ਦੇ ਹੱਥ ਆ। ਯਾਦ ਰੱਖ ਕਿ ਨਜਾਇਜ਼ ਲੋਕਾਂ ਦੇ ਪਰਚੇ ਪਵਾਉਂਗੇ, ਉਹ ਜਿਹੜਾ ਕਹਿ ਲਓ ਦੇਣੀਆਂ ਪ੍ਰਮਾਤਮਾ ਦੇ ਘਰ ਦੇ ਵਿੱਚ ਆਉਣੀਆਂ ਪੈਣੀਆਂ। ਹੋਰ ਬੰਦੇ ਦਾ ਤੁਸੀਂ ਕਰ ਕੁਛ ਨਹੀਂ ਸਕਦੇ, ਮਾਰ ਸਕਦੇ ਆ, ਪਹਿਲਾਂ ਤਾਂ ਡਰਾ ਸਕਦੇ ਆ, ਫਿਰ ਤੁਸੀਂ ਫਸਾ ਸਕਦੇ ਆ, ਫਿਰ ਕਟਵਾ ਸਕਦੇ ਆ ਤੇ ਚੌਥਾ ਐਂਡ ਵਾਲਾ ਕੰਮ ਤੁਸੀਂ ਮਰਵਾ ਸਕਦੇ ਆ। ਹੋਰ ਤੁਸੀਂ ਇਹਦੇ ਉੱਤੇ ਕੁਛ ਨਹੀਂ ਕਰ ਸਕਦੇ। ਕਹਿੰਦਾ ਲੱਖਾਂ ਇੱਥੇ ਆਏ ਸਿਕੰਦਰ ਵੇ ਸਿਕੰਦਰਾ ਤੂੰ ਵੀ ਰੁੜ੍ਹ ਜਾਣਾ। ਬਥੇਰੇ ਮੁੱਖ ਮੰਤਰੀ ਆਏ ਆ, ਪਰ ਪੰਜਾਂ ਸਾਲਾਂ ਬਾਅਦ ਉਹ ਕਦੇ ਥਿਆਏ ਨਹੀਂ ਗਏ। ਪਰ ਇਹ ਗੱਲਾਂ ਜਮਾਂ ਗਲਤ ਆ ਕਿ ਇੱਕ ਪਾਸੇ ਆਖੇ ਤੁਸੀਂ ਕਹਿੰਦੇ ਸੀ ਨਜਾਇਜ਼ ਮਾਈਨਿੰਗ ਬੰਦ ਕਰਨੀ ਆ, ਅਸੀਂ ਐਂ ਕਰ ਦੇਣਾ, ਅਸੀਂ ਉਹ ਕਰ ਦੇਣਾ। ਇੱਕ ਕਹਾਵਤ ਯਾਦ ਆਉਂਦੀ ਆ, ਕਹਿੰਦਾ ਬੰਦ ਕਰਾਣੇ ਚਲੇ ਥੇ ਇਹ ਤਵੈਫੋ ਕਾ ਕੋਠਾ, ਪਰ ਸਿੱਕੋ ਕੀ ਸਣਕ ਦੇ ਕਰ ਖੁਦ ਹੀ ਮੁਜਰਾ ਕਰ ਬੈਠੇ। ਹੁਣ ਰੋਕੋ ਉਹਨਾਂ ਨੂੰ, ਨਜਾਇਜ਼ ਮਾਈਨਿੰਗ ਆ ਵਾਲਿਆਂ ਨੂੰ। ਇਹ ਮੈਂ ਨਹੀਂ ਆਂਦਾ, ਸਰਦਾਰ ਚਰਨਜੀਤ ਸਿੰਘ ਚੰਨੀ ਜੀ ਦਾ ਜਾ ਕੇ ਪੇਜ ਚੈੱਕ ਕਰ। ਪਹਿਲੀ ਗੱਲ ਤਾਂ ਤੈਨੂੰ ਵੈਸੇ ਹੀ ਕਿਸੇ ਨੇ WhatsApp video ਕਰਤੀ ਹੋਣੀ ਆ ਤੇ ਵੇਖ ਲਈ ਹੋਣੀ ਆ। ਹੁਣ ਬੰਦ ਕਰਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।